ਹੋ ਸੁਣ ਕੁੜੀਏ ਨੀ ਜਿੰਨੇ ਸਾਨੂੰ ਤੂੰ ਸਮਝਦੀ, ਸੁਣ ਕੁੜੀਏ ਨੀ ਜਿੰਨੇ ਸਾਨੂੰ ਤੂੰ ਸਮਝਦੀ, ਅਸੀਂ ਨਾ ਇਸ਼ਕ ਵਿੱਚ ਇੰਨੇ ਕੱਚੇ ਨੀ। ਜੇ ਤੂੰ ਟਾਹਣੀ ਟਾਹਣੀ, ਹੋ ਜੇ ਤੂੰ ਟਾਹਣੀ ਟਾਹਣੀ, ਅਸੀਂ ਪੱਤੇ ਪੱਤੇ ਨੀ। ਜੇ ਤੂੰ ਟਾਹਣੀ ਟਾਹਣੀ, ਅਸੀਂ ਪੱਤੇ ਪੱਤੇ। ਹੋ ਸਾਥੋਂ ਚੋਰੀ ਚੋਰੀ ਜੇ ਤੂੰ ਚੁਣੇ ਨਵੇਂ ਯਾਰ, ਫੇਰ ਸਾਡੇ ਲਈ ਵੀ ਕੁੜੀਆਂ ਦੀ ਥੋੜ ਨੀ। ਪਰ ਤੇਰੇ ਵਾਂਗੂੰ ਉਹਨਾਂ ਨਾਲ ਨਹੀਂ ਲਾਉਣੀ ਜਿਨ੍ਹਾਂ ਪੱਲੇ ਹੋਣ ਲੱਖ ਜਾਂ ਕਰੋੜ ਨੀ। ਕਿਉਂਕਿ ਸੱਚਾ ਪਿਆਰ ਦੁਨੀਆ 'ਚ ਮਿਲਦਾ ਗਰੀਬ ਕੋਲੋਂ, ਹੋ ਸੱਚਾ ਪਿਆਰ ਦੁਨੀਆ 'ਚ ਮਿਲਦਾ ਗਰੀਬ ਕੋਲੋਂ, ਮਹਿਲਾਂ ਵਾਲਿਆਂ ਦੇ ਕੋਲੋਂ ਮਿਲਣ ਧੱਕੇ ਨੀ। ਜੇ ਤੂੰ ਟਾਹਣੀ ਟਾਹਣੀ, ਹੋ ਜੇ ਤੂੰ ਟਾਹਣੀ ਟਾਹਣੀ, ਅਸੀਂ ਪੱਤੇ ਪੱਤੇ ਨੀ।
ਓ ਵਾਹ ਵੀ ਵਾਹ।
ਜੇ ਤੂੰ ਟਾਹਣੀ ਟਾਹਣੀ, ਅਸੀਂ ਪੱਤੇ ਪੱਤੇ। ਹੋ ਸ਼ੱਕ ਜਿਹਾ ਮੈਨੂੰ ਬੜੇ ਚਿਰਾਂ ਤੋਂ ਪੈਂਦਾ ਸੀ, ਝੂਠਾ ਭਰੇਂ ਤੂੰ ਹੁੰਗਾਰਾ ਸਾਡੀ ਬਾਤ ਦਾ। ਪਰ ਹੁਣ ਸਾਨੂੰ ਪਤਾ ਲੱਗ ਜਾਂਦਾ ਨਵਿਆਂ ਦੇ ਨਾਲ ਤੇਰੀ ਹਰ ਮੁਲਾਕਾਤ ਦਾ। ਹੋ ਕਿੱਥੇ ਮਿਲੀ, ਕਦੋਂ ਮਿਲੀ, ਕਿਹੜੇ ਟਾਈਮ ਮਿਲੀ, ਤੂੰ ਕਿੱਥੇ ਮਿਲੀ, ਕਦੋਂ ਮਿਲੀ, ਕਿਹੜੇ ਟਾਈਮ ਮਿਲੀ, ਮੈਨੂੰ ਤੇਰਾ ਹੀ ਨਵਾਂ ਜਿਹੜਾ ਸੱਜਣ ਦੱਸੇ ਨੀ। ਤੂੰ ਟਾਹਣੀ ਟਾਹਣੀ।
ਕਿਆ ਬਾਤ ਹੈ।
ਹੋ ਜੇ ਤੂੰ ਟਾਹਣੀ ਟਾਹਣੀ, ਅਸੀਂ ਪੱਤੇ ਪੱਤੇ ਨੀ। ਜੇ ਤੂੰ ਟਾਹਣੀ ਟਾਹਣੀ, ਅਸੀਂ ਪੱਤੇ ਪੱਤੇ। ਹੋ ਭੁੱਲ ਜਾਂਗੇ ਹੌਲੀ ਹੌਲੀ ਤੈਨੂੰ ਮਨ ਮੋਹਣੀਏ ਕਿ ਤੂੰ ਵੀ ਕਦੇ ਜ਼ਿੰਦਗੀ 'ਚ ਆਈ ਨੀ। ਕਾਂ ਵਾਂਗੂ ਅੱਖ ਸਾਡੀ ਤੇਰੇ ਉੱਤੇ ਰਹੀ, ਤੂੰ ਤਾਂ ਚੁਸਤੀ ਵੀ ਬਹੁਤ ਦਿਖਾਈ ਨੀ। ਹੋ 20 ਵਿੱਚ ਕੱਲ੍ਹ ਤੁਸੀਂ Tarsem Dheer ਨੇ, 20 ਵਿੱਚ ਕੱਲ੍ਹ ਤੁਸੀਂ Tarsem Dheer ਨੇ, ਮਿਲਦੇ ਦੁਪਹਿਰ ਵੇਲੇ ਆਪ ਤੱਕੇ ਨੀ। ਜੇ ਤੂੰ ਟਾਹਣੀ ਟਾਹਣੀ, ਹੋ ਜੇ ਤੂੰ ਟਾਹਣੀ ਟਾਹਣੀ, ਅਸੀਂ ਪੱਤੇ ਪੱਤੇ ਨੀ। ਜੇ ਤੂੰ ਟਾਹਣੀ ਟਾਹਣੀ, ਅਸੀਂ ਪੱਤੇ ਪੱਤੇ। ਗੀਤ ਕਿਵੇਂ ਲੱਗਿਆ ਜੀ? ਕਮੈਂਟ ਕਰਕੇ ਤੇ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਕਰਨਾ ਜੀ।
ਬਹੁਤ ਵਧੀਆ।
ਚੰਗਾ ਜੀ, ਸਤਿ ਸ਼੍ਰੀ ਅਕਾਲ।